ਖੰਨਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਪੰਜਾਹ ਗ੍ਰਾਮ ਹੀਰੋਇਨ ਅਤੇ ਬੱਤੀ ਬੋਰ ਕੰਟਰੀ ਮੇਡ ਅਸਲੇ ਸਮੇਤ ਇੱਕ ਦੋਸ਼ੀ ਗ੍ਰਿਫਤਾਰ। ਸ਼੍ਰੀ ਪਵਨਜੀਤ ਪੀਪੀਐਸ, ਕਪਤਾਨ ਪੁਲਿਸ ਆਈ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼੍ਰੀ ਗੌਰਵ ਯਾਦਵ ਆਈਪੀਐਸ, ਡਾਇਰੈਕਟਰ ਜਨਰਲ ਪੁਲਿਸ ਪੰਜਾਬ, ਸ਼੍ਰੀਮਤੀ ਨੀਲੰਬਰੀ ਵਿਜੇ ਆਈਪੀਐਸ, ਡੀਆਈਜੀ ਲੁਧਿਆਣਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਤੇ ਡਾਕਟਰ ਜੋਤੀ ਯਾਦਵ ਆਈਪੀਐਸ, ਸੀਨੀਅਰ ਪੁਲਿਸ ਕਪਤਾਨ ਖੰਨਾ ਦੀ ਰਹਿਨੁਮਾਈ ਹੇਠ ਨਸ਼ਾ ਤਸਕਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਸ਼੍ਰੀ ਪਵਨਜੀਤ ਆਈਪੀਐਸ, ਪੁਲਿਸ ਕਪਤਾਨ ਖੰਨਾ ਦੀ ਸੁਪਰਵਿਜ਼ਨ ਦੇ ਤਹਿਤ ਸ਼੍ਰੀ ਹਿੰਮਤ ਮਲਹੋਤਰਾ ਡੀਐਸਪੀ ਪਾਇਲ, ਇੰਸਪੈਕਟਰ ਆਕਾਸ਼ ਦੱਤ, ਮੁੱਖ ਅਫਸਰ ਥਾਣਾ ਦੁਰਾਹਾ ਨੇ ਆਪਣੀ ਪਾਰਟੀ ਦੇ ਨਾਲ ਨਸ਼ਾ ਤਸਕਰਾਂ ਦੇ ਘਰਾਂ ਦੀ ਚੈਕਿੰਗ ਕਰ ਰਹੇ ਸਨ ਤਾਂ ਰੇਲਵੇ ਰੋਡ ਤੇ ਉਹਨਾਂ ਨੂੰ ਇੱਕ ਗੱਡੀ ਆਉਂਦੀ ਦਿਖਾਈ ਦਿੱਤੀ, ਜਿਸ ਗੱਡੀ ਵਿੱਚ ਇੱਕ ਵਿਅਕਤੀ ਬੈਠਾ ਸੀ। ਜਦੋਂ ਉਸ ਤੋਂ ਪੁੱਛਗਿੱਛ ਕੀਤੀ ਗਈ ਅਤੇ ਗੱਡੀ ਦੀ ਤਲਾਸ਼ੀ ਲਈ ਗਈ ਤਾਂ ਗੱਡੀ ਵਿੱਚੋਂ ਪੰਜਾਹ ਗ੍ਰਾਮ ਹੈਰੋਇਨ ਅਤੇ ਇੱਕ ਦੇਸੀ ਬੱਤੀ ਬੋਰ ਦਾ ਪਿਸਤੌਲ ਤੇ ਤਿੰਨ ਜਿੰਦਾ ਕਾਰਤੂਸ ਬਰਾਮਦ ਹੋਏ। ਦੋਸ਼ੀ ਤੇ ਅਸਲਾ ਐਕਟ ਦੀ ਧਾਰਾ ਲਗਾ ਕੇ ਪਰਚਾ ਦਰਜ ਕਰ ਦਿੱਤਾ ਗਿਆ ਹੈ ਅਤੇ ਪੁੱਛਗਿੱਛ ਜਾਰੀ ਹੈ।
ਥਾਣਾ ਦੁਰਾਹਾ ਦੇ ਐਸਐਚਓ ਆਕਾਸ਼, ਜਿਹੜੇ ਸਾਡੇ ਦੱਤ ਨੇ ਇੰਸਪੈਕਟਰ ਸਾਹਿਬ, ਇਹਨਾਂ ਦੀ ਕੱਲ ਸਮੇਤ ਇਹਨਾਂ ਦੇ ਥਾਣੇਦਾਰ under the supervision of D S P Payal Hemant Kumar ji, ਕੱਲ ਜਿਹੜਾ ਸਾਡਾ ਬੇਅੰਤ ਸਿੰਘ ਚੌਂਕ ਹੈ, ਉੱਥੇ ਇਹਨਾਂ ਨੇ ਇੱਕ ਵਰਨਾ ਕਾਰ ਹੈ ਜਿਹੜੀ, ਉਹਨੂੰ ਸ਼ੱਕ ਦੀ ਬਣਾ ਤੇ ਰੋਕ ਕੇ ਜਦੋਂ ਚੈੱਕ ਕੀਤਾ, ਉਹਦੇ ਵਿੱਚ ਇੱਕ ਮੁਲਜ਼ਮ, ਜਿਹੜਾ ਮੁਕੱਦਮਾ ਨੰਬਰ ਹੈਗਾ ਸੰਤਾਲੀ, ਜਿਹੜਾ ਅਸੀਂ ਦਰਜ ਕੀਤਾ। ਇਸ ਮੁਕੱਦਮਾ ਨੰਬਰ ਸੰਤਾਲੀ ਦੇ ਵਿੱਚ ਇੱਕ ਕੰਟਰੀ ਮੇਡ ਪਿਸਟਲ, ਤਿੰਨ ਜਿੰਦਾ ਕਾਰਤੂਸ ਉਹਦੇ ਡੈਸ਼ਬੋਰਡ 'ਤੇ ਸੀਗੇ। ਉਹਦੀ ਤਲਾਸ਼ੀ ਲਈ ਤਾਂ ਉਹਦੇ ਕੋਲੋਂ ਕਰੀਬ ਪੰਜਾਹ ਗ੍ਰਾਮ ਹੈਰੋਇਨ, ਜਿਹਨੂੰ ਚਿੱਟਾ ਕਹਿੰਦੇ ਆ, ਉਹ ਬਰਾਮਦ ਕੀਤੀ। ਬੜੀ ਦੁਰਾਹਾ ਪੁਲਿਸ ਦੀ ਵੱਡੀ ਕਾਮਯਾਬੀ ਹੈ। ਮਾਨਯੋਗ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਆਈਪੀਐਸ, ਐਸਐਸਪੀ ਖੰਨਾ ਦਾ ਜੋ ਪ੍ਰਣ ਹੈ, ਔਨ the direction of ਸਾਡੇ ਡੀਆਈਜੀ ਮੈਡਮ ਜਗਦੰਬੇ ਨੀਲੰਬਰੀ ਜੀ ਆਈਪੀਐਸ, ਡੀਆਈਜੀ ਲੁਧਿਆਣਾ ਰੇਂਜ, ਖਾਸ ਤੌਰ ਤੇ ਜਿਹੜੀ ਭੈੜੇ ਅਨਸਰਾਂ ਦੇ ਖਿਲਾਫ ਮੁਹਿੰਮ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਦੀ ਹਦਾਇਤ ਤੇ ਚੱਲ ਰਹੀ ਹੈ, ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਹੈ, ਉਹਦੇ ਦੌਰਾਨ ਇਹ ਇੱਕ ਬੜੀ ਵੱਡੀ ਕਾਮਯਾਬੀ ਹੈ। ਇਹਦੇ ਵਿੱਚ ਮੇਨ ਦੱਸਣਯੋਗ ਇਹ ਹੈ ਕਿ ਇਹ ਜਿਹੜਾ ਇਹ ਸਾਡਾ ਇਹ ਸਾਡਾ ਇੱਕ ਲਿਸਟਡ ਦੋਸ਼ੀ ਹੈ। ਇਹ ਜਿਹੜਾ ਸੀ ਜਸ਼ ਦੀਪ ਸਿੰਘ ਉਰਫ ਜਸ਼ ਇਹਦਾ ਨਾਮ ਹੈ, ਮੁਹੱਲਾ ਗੋਬਿੰਦਪੁਰਾ ਹੈ, ਦੁਰਾਹਾ ਦੇ ਵਿੱਚ, ਕਲਕੱਤਾ ਮਾਰਕੀਟ। ਇਹਦਾ ਹਾਊਸ ਨੰਬਰ ਹੈ ਤਿੰਨ ਸੌ ਸੱਤ, ਜਿਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦਾ ਇੱਕ ਮੁਕੱਦਮਾ ਦਰਜ ਹੈ। ਇਸ ਤੋਂ ਇਲਾਵਾ ਇਹ ਬੰਦੇ ਦੀ ਜਿਹੜੀ ਬੈਕਗ੍ਰਾਉਂਡ ਹੈ, ਮਾੜੇ ਕਿਰਦਾਰ ਦਾ ਇਨਸਾਨ ਹੈ। ਇਹਦੇ ਖਿਲਾਫ ਇੱਕ ਸਾਡੇ ਇਸ ਵੇਲੇ ਥਾਣਾ ਦੁਰਾਹਾ ਦੇ ਵਿੱਚ ਮੁਕੱਦਮਾ ਹੈ ਤਿੰਨ ਸੌ ਸੱਤ ਆਈਪੀਸੀ ਦਾ। ਉਸ ਮੁਕੱਦਮਾ ਇੱਕ ਸੌ ਬਾਹਠ ਬਟਾ ਚੌਵੀ, ਇੱਕ ਸੌ ਬਾਹਠ ਬਟਾ ਚੌਵੀ ਹੈ। ਇਹਦੇ ਵਿੱਚ ਵੀ ਇਹ ਭਗੌੜਾ ਸੀ, ਇਹਨੂੰ ਗ੍ਰਿਫਤਾਰ ਇਹ 'ਚ ਵੀ ਕੀਤਾ ਹੈ। ਇਹਦੇ 'ਚ ਸਪੈਸ਼ਲੀ ਜਿਹੜੀ ਦੱਸਣਯੋਗ ਗੱਲ ਇਹ ਹੈ ਕਿ ਇਹਦੇ ਜਿਹੜੇ ਬੈਕਵਰਡ ਲਿੰਕੇਜ ਦੇ ਨੂੰ ਜਦੋਂ ਖੰਗਾਲਿਆ ਜਾ ਰਿਹਾ ਹੈ, ਉਹਦੇ 'ਚ ਅਸੀਂ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਇੱਕ ਜਲਦੀ ਤੁਹਾਡੇ ਕੋਲੋਂ ਪ੍ਰੈਸ ਕਾਨਫਰੰਸ ਕਰਾਂਗੇ ਤੁਹਾਡੇ ਨਾਲ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ, ਜੋ ਸਾਡੇ ਮਾਨਯੋਗ ਜਿਵੇਂ ਦੱਸਿਆ ਕਿ ਸੀਨੀਅਰ ਬਾਲਾਤਰ ਅਫਸਰਾਂ ਦਾ ਜੋ ਪ੍ਰਣ ਹੈ, ਨਸ਼ੇ ਨੂੰ ਦਾ ਖਾਤਮਾ ਕਰਨ ਲਈ, ਇਸ ਅਲਾਮਤ ਨੂੰ ਖਤਮ ਕਰਨ ਲਈ, ਜੜੋਂ ਪੁੱਟਣ ਲਈ ਲਿਸਟਡ ਅਨਲਿਸਟਡ ਸੋਰਸਿਸ ਦੇ ਰਾਹੀਂ, ਅੱਛੇ ਲੋਕਾਂ ਦੇ ਰਾਹੀਂ, ਪਬਲਿਕ ਦੇ ਸਹਿਯੋਗ ਦੇ ਨਾਲ ਪੁਲਿਸ ਜ਼ਿਲ੍ਹਾ ਖੰਨਾ ਦੇ ਵਿੱਚ ਇਸ ਮੁਹਿੰਮ ਦਾ ਨੂੰ ਸਿਰੇ ਤੱਕ ਲਿਜਾਇਆ ਜਾਵੇਗਾ। ਔਰ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਨੂੰ ਇਹ ਮਾਣ ਮਹਿਸੂਸ ਹੋ ਰਿਹਾ ਹੈ ਕਿ ਇਸ ਬੰਦੇ ਨੂੰ ਪੰਜਾਹ ਗ੍ਰਾਮ ਹੈਰੋਇਨ ਦੇ ਨਾਲ ਮੌਜੂਦਾ ਐਟ ਏ ਟਾਈਮ ਪਕੜਿਆ ਔਰ ਜਿਹਦੇ ਕੋਲ ਕੰਟਰੀ ਮੇਡ ਇੱਕ ਹਥਿਆਰ ਪਲੱਸ ਤਿੰਨ ਜਿੰਦਾ ਕਾਰਤੂਸ ਮਿਲੇ ਤੇ ਇਹਦੇ ਅੱਗੇ ਬੈਕਵਰਡ ਐਂਡ ਫਾਰਵਰਡ ਲਿੰਕੇਜ ਤੇ ਬੜੀ ਤਰੀਕੇ ਦੇ ਨਾਲ ਅਸੀਂ ਅੱਗੇ ਤਫਤੀਸ਼ ਡੂੰਘਾਈ ਦੇ ਵਿੱਚ ਕਰ ਰਹੇ ਹਾਂ ਔਰ ਜਿਹਦੇ ਸਾਨੂੰ ਚੰਗੇ ਕੰਮ, ਵਧੀਆ ਸਿੱਟੇ ਮਿਲਣਗੇ।
ਸਰ, ਜਿਹੜਾ ਅਸਲਾ ਫੜਿਆ, ਕਿੱਥੇ ਦਾ ਸੀ ਅਸਲਾ? ਕੋਈ ਦੇਸੀ ਅਸਲਾ ਹੈ ਜਾਂ
ਤੁਹਾਨੂੰ ਦੱਸਿਆ, ਕੰਟਰੀ ਮੇਡ, ਉਹਨੂੰ ਪੰਜਾਬੀ ਚ ਇਹੀ ਕਹਿੰਦੇ ਆ ਵੀ ਦੇਸੀ, ਦੇਸੀ, ਹਾਂ, ਪੰਜਾਬੀ ਮੇਡ ਦੇਸੀ।
ਕਿੱਥੋਂ ਲੈ ਕੇ ਆਏ ਸੀ ਵੈਪਨ? ਕਿੱਥੋਂ ਲੈ ਕੇ ਆਏ ਸੀ, ਪਤਾ ਕੁਛ?
ਮੈਂ ਤੁਹਾਨੂੰ ਹੁਣ ਉਹੀ ਦੱਸ ਰਿਹਾ ਵੀ forward and backward linkage. Backward ਇਹ ਕਿੱਥੋਂ ਲੈ ਕੇ ਆਇਆ, ਕੀ ਇਹਦਾ ਸੋਰਸ ਹੈ, ਅਸਲੇ ਦਾ ਸੋਰਸ ਕੀ ਹੈ, ਪਲੱਸ ਇਹਦਾ ਚਿੱਟੇ ਲਿਆਉਣ ਦਾ ਸੋਰਸ ਕੀ ਹੈ, ਕਿੱਥੋਂ ਲੈ ਕੇ ਆਇਆ ਤੇ ਅੱਗੇ ਫਾਰਵਰਡ ਕਿੱਥੇ ਕਿੱਥੇ ਇਹਨੇ ਕੀ ਕਰਨਾ ਸੀ।
ਇਹ ਨਸ਼ਾ ਕਰਨ ਦਾ ਆਦੀ ਵੀ ਹੈਗਾ ਜੀ? ਇਹ ਨਸ਼ਾ ਕਰਨ ਦਾ ਆਦੀ ਆ?
ਇਹ ਅਜੇ ਇਹਦਾ ਜਿਹੜਾ ਹੈਗਾ, ਇਹਨੂੰ ਅਸੀਂ, ਤੁਹਾਨੂੰ ਪਤਾ ਹੀ ਹੈ ਵੀ ਨਸ਼ੇ ਦਾ ਅ- ਅ- ਉਹ ਮੰਨ ਨਹੀਂ ਰਿਹਾ, ਬਟ ਅਸੀਂ ਇਹਦਾ ਅ, ਕਿਉਂਕਿ ਅਸੀਂ ਇਹਦਾ ਰਿਮਾਂਡ ਲੈਣਾ ਹੈ ਜਦ ਸਾਡੇ ਕੋਲ ਹੈ। ਦੇਖੋ ਨਾ ਜੀ, ਨਸ਼ੇ ਕਰਨ ਵਾਲਾ ਜਿੰਨਾ ਮਰਜ਼ੀ ਮਨਾ ਕਰੀ ਜਾਵੇ, ਉਹ ਜਦੋਂ ਉਹਨੂੰ ਤੋੜ ਲੱਗੂਗੀ, ਆਪਣੇ ਆਪ ਸਾਹਮਣੇ ਆ ਜਾਣਾ। ਬਟ ਅਸੀਂ ਇਹਦਾ ਪ੍ਰੋਪਰ ਜੋ ਕਾਇਦੇ ਕਾਨੂੰਨ ਦੇ ਮੁਤਾਬਕ ਹੈ, ਇੱਕ ਮੁਲਜ਼ਮ ਦੇ ਨਾਲ ਕੀਤਾ ਜਾਂਦਾ, ਅਸੀਂ ਬਕਾਇਦਾ ਜੋ ਡਰੱਗ ਦੇ ਅਗੇਂਸਟ ਕਾਰਵਾਈ ਕੀਤੀ ਜਾਂਦੀ, ਉਹ ਸਾਰੇ ਹੀ ਐਕਟਸ ਦੇ ਤਹਿਤ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਂਗੇ।